ਲੈ ਸੱਜਣੋ, ਇੱਕ ਬਹੁਤ ਕਮਾਲ ਦੀ ਨਾ ਦੁੱਲ ਝੋਟੀ ਦਿਖਾਉਣ ਪਹੁੰਚੇ ਆ, ਸ਼ਹਿਰ ਪਹੁੰਚੇ ਆ ਰਾਏਕੋਟ। ਇਹ ਮੰਨ ਲਓ ਵੀ ਬੱਸ ਸਟੈਂਡ ਦੇ ਪਿਛਲੇ ਪਾਸੇ ਬਾਈ ਦਾ ਘਰ ਆ ਗਿਆ ਤੇ ਬਹੁਤ ਚੰਗੀ ਝੋਟੀ ਆ, ਚੰਗੇ ਰਿਕਾਰਡ ਵਾਲੀ ਆ। ਤੇ ਮੇਨ ਗੱਲ ਇਹਦੀ ਇਹ ਆ ਵੀ ਉਮਰ 'ਚ ਬਿਲਕੁਲ ਕੱਚੀ, ਦੰਦਾਂ 'ਚ ਹੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਕਿੰਨਾ ਦੁੱਧ ਦਿੱਤਾ ਤੇ ਕਿੰਨੇ ਦੰਦ ਹੋ ਗਈ ਤੇ ਕਿੰਨੇ ਟਾਈਮ ਦੀ ਹੁਣੇ ਅੱਜ ਸੂਈ ਹੋ ਗਈ। ਹੋਰ ਬਾਈ ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ ਜੀ, ਫਸਟ ਕਲਾਸ।
ਚੜ੍ਹਦੀ ਕਲਾ। ਤਕਰੀਬਨ ਮੇਰਾ ਖਿਆਲ ਆਪਾਂ ਦੋ ਤਿੰਨ ਵੀਡੀਓ ਬਣਾਈਆਂ ਨਾ।
ਹਾਂਜੀ ਹਾਂਜੀ।
ਹਾਂ, ਬਣਾਉਣੇ ਆ ਤਕਰੀਬਨ ਮੇਰਾ ਖਿਆਲ ਆ ਸਾਲ ਡੇਢ ਸਾਲ ਪਿੱਛੋਂ ਇੱਕ ਅੱਧਾ ਪਸ਼ੂ, ਜਿਵੇਂ ਇੱਧਰਲੇ ਬੰਨੇ ਮਾਰਦੇ ਕਰੀ ਕੈਮਰਾ।
ਵੱਧ ਵੱਧ ਜਾਂਦੇ ਆ ਪਸ਼ੂ ਜਦੋਂ।
ਉਹ ਮੇਨ ਕੰਮ ਆਪਣਾ ਬਾਈ ਦੁੱਧ ਹੀ ਆ ਨਾ।
ਹਾਂਜੀ।
ਥੋੜਾ ਜਿਹਾ ਉੱਚੀ ਬੋਲੀ ਗੜਕੇ ਜਰਾ, ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਹੈਗਾ ਜੀ ਗੁਰਮੇਲ ਸਿੰਘ ਅਤੇ ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸਤਾਈ ਪੰਜਾਹ ਛੇ ਇਕਵੰਜਾ।
ਹਾਂਜੀ ਹਾਂਜੀ। ਅਠਾਨਵੇਂ ਸੱਤ ਸਤਾਈ ਪੰਜਾਹ ਛੇ ਸੌ ਇਕਵੰਜਾ।
ਪੰਜਾਹ ਛੇ ਇਕਵੰਜਾ ਇਕਵੰਜਾ। ਹਾਂਜੀ।
ਲੈ ਹੁਣ ਮਾਰਦੀ ਘਰੀ ਝੋਟੀ ਤੇ ਕੈਮਰਾ। ਕਿੰਨਾ ਕੁ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਜੀ ਡੇਢ ਦੋ ਘੰਟੇ ਹੋ ਗਏ ਸੂਈ ਨੂੰ।
ਡੇਢ ਦੋ ਘੰਟੇ। ਜੇਰ ਹਲੇ ਪੈਂਡਿੰਗ ਆ ਨਾ?
ਜੇਰ ਪੈਣੀ ਹੈ ਜੀ।
ਡੇਢ ਦੋ ਘੰਟੇ ਦੀ ਸੂਈ ਆ ਗਈ, ਜੇਰ ਇਹਦੀ ਪੈਂਡਿੰਗ ਆ। ਵੀ ਖਾਸ ਗੱਲ ਇਹਦੀ ਸੱਜਣੋ ਇਹ ਰਹਿਣੀ ਆ ਵੀ ਇਹ ਦੁੱਲ ਆ ਗਈ, ਦੋ ਥਣ ਵਾਲੀ ਕਹਿ ਲਈਏ ਪੰਜਾਬੀ ਚ। ਬੱਚਾ ਕੀ ਦੇਤਾ ਬਾਈ?
ਇਹ ਮੇਲ ਕਾਫ ਆ ਜੀ।
ਆ ਨਾਲ ਆ ਗਿਆ ਮੇਲ ਕਾਫ ਤੇ ਬਾਕੀ ਆਰਡਰ ਸੋਹਣਾ ਰੱਖਦੀ ਆ। ਤੇ ਡੇਢ ਦੋ ਘੰਟਿਆਂ ਦੀ ਬਾਈ ਕਹਿੰਦਾ ਆ ਗਈ ਸੂਈ। ਤੇ ਸੂਆ ਕਿਹੜਾ ਬਾਈ ਇਹਦਾ?
ਸੂਆ ਦੂਜਾ ਜੀ।
ਸੂਆ ਦੂਜਾ ਆ।
ਹਾਂਜੀ।
ਤੋਰ ਦੋ ਖੋਲ ਕੇ। ਲੈ ਬਾਕੀ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਲਿਓ ਇੱਥੇ ਤੋਂ। ਤੇ ਦੰਦਾਂ 'ਚ ਬਾਈ ਕਿਵੇਂ ਆ ਇਹ?
ਦੰਦਾਂ 'ਚ ਚਾਰ ਦੰਦ ਆ ਜੀ।
ਚੌਗੀ।
ਹਾਂਜੀ, ਚੌਕੀ।
ਚਾਰ ਦੰਦ ਦੀ ਸੂਪੀ, ਦੂਜਾ ਸੂਆ ਕਹਿ ਲਈਏ।
ਹਾਂਜੀ ਹਾਂਜੀ।
ਪਹਿਲਾਂ ਨੇ ਕਿੰਨਾ ਦੁੱਧ ਪਾਇਆ ਬਾਈ ਇਹਨੇ?
ਪਹਿਲਣ ਆਪਾਂ ਚੋਈ ਆ ਜੀ, ਬਾਰਾਂ ਕਿੱਲੋ ਦੁੱਧ ਚੋਇਆ ਆਪਾਂ ਜੀ ਇਹ ਥੱਲਿਓਂ।
ਬਾਰਾਂ ਕਿੱਲੋ ਪਹਿਲਣ ਥੱਲੋਂ।
ਹਾਂਜੀ, ਪਹਿਲਣ ਥੱਲੇ ਜੀ।
ਹਾਂ, ਤੇ ਹਲੇ ਤਾਂ ਇਹ ਮੰਨ ਲਓ ਵੀ ਪਹਿਲਣ ਦੀ ਉਮਰ 'ਚ ਹੀ ਦੁਬਾਰੇ ਸੂਪੀ, ਦੂਜਾ ਸੂਆ।
ਬਿਲਕੁਲ
ਹਾਂ, ਲੈ ਚੱਲ ਲੈ ਚੱਲ ਐ ਨੂੰ ਲੈ ਚੱਲ ਬਾਈ। ਚਬਾਈ ਦੀ ਕਿਵੇਂ ਆ ਇਹ?
ਬਿਲਕੁਲ ਪੋਲੀ, ਜਮਾਂ ਨਰਮ।
ਪੋਲੀ ਨਰਮ ਜਮਾ। ਹਾਂ, ਤੇ ਬਾਕੀ ਸੱਜਣੋਂ ਬੱਚਾ ਲਵਾਇਆ ਬਾਈ ਤੋਂ, ਧਾਰਾਂ ਉਦੋਂ ਮਾਰੀਆਂ, ਇੱਥੋਂ ਘੁਮਾ ਲਾ ਬਾਈ। ਚਬਾਈ ਦੀ ਇਹ ਮੰਨ ਲਓ ਵੀ ਬਿਲਕੁਲ ਪੋਲੀ ਤੇ ਠੋਸ ਚਬਾਈ ਦੀ ਰਹੂ। ਕੱਦ ਕੋਈ ਸੱਜਣ ਛੋਟਾ ਨਾ ਮੰਨ ਲਏ, ਉਮਰ ਦੇ ਹਿਸਾਬ ਨਾਲ ਕੱਦ ਵੀ ਚੰਗਾ ਤੇ ਸਿੰਗ ਆ ਗਿਆ ਬਿਲਕੁਲ ਬੰਦ ਤੇ ਉੱਤੋਂ ਇਹ ਕਹਿ ਸਕਦੇ ਆ ਫੁੱਲ ਬਰੀਕ ਆ ਗਈ ਝੋਟੀ, ਮੋਟਾਪਨ ਨਹੀਂ ਹੈਗਾ ਜ਼ਿਆਦੇ। ਤੇ ਦੁੱਧ ਦਿੱਤਾ ਬਾਈ ਕਹਿੰਦਾ ਇਹਨੇ ਤਕਰੀਬਨ ਤਕਰੀਬਨ ਬਾਰਾਂ ਕਿੱਲੋ ਦੇ ਲਗਭਗ। ਐ ਸਾਰੀ ਕਿੰਨਾ ਕੁ ਦੇ ਸਕਦੀ ਹੈ ਬਾਈ?
ਐ ਸਾਰੀ ਦੇ ਦੂ ਪੰਦਰਾਂ ਸੋਲਾਂ ਕਿੱਲੋ।
ਆ ਚੌਦਾਂ ਪੰਦਰਾਂ ਹੀ ਦੇ ਦੇ ਗਰਮੀ ਦੇ ਹਿਸਾਬ ਨਾਲ।
ਹਾਂਜੀ, ਦੇ ਦੂਗੀ।
ਬੱਚਾ ਆ ਗਿਆ ਨਾਲ ਇਹਦੇ ਮੇਲ ਕਾਫ। ਤੇ ਚਬਾਈ ਵਾਲੇ ਮਾਮਲੇ 'ਚ ਤੁਹਾਨੂੰ ਦੱਸ ਹੀ ਦਿੱਤਾ ਬਾਈ ਨੇ ਵੀ ਚਬਾਈ ਵਾਲੇ ਮਾਮਲੇ 'ਚ ਆ ਗਈ ਬਿਲਕੁਲ ਸੌ ਦੀ ਸੌ, ਛੜਲੇ ਛਿੱਟੇ ਵਾਲਾ ਸਿਸਟਮ ਨਹੀਂ ਹੈਗਾ, ਠੋਸ ਚਬਾਈ ਦੀ ਆ ਗਈ ਫੁੱਲ। ਭਾਰ ਬੋਝ ਦੀ ਗਾਰੰਟੀ ਰਹੂ ਬਾਈ ਆਪਣੀ?
ਬਿਲਕੁਲ ਬਿਲਕੁਲ ਗਾਰੰਟੀ ਆਪਣੇ।
ਠੀਕ ਹੈ ਗੱਲ। ਛਰਲੇ ਛਿੱਟੇ ਦੀ ਥਣ ਵੱਧ ਘੱਟ ਦੀ?
ਹਾਂਜੀ, ਫੁੱਲ ਗਾਰੰਟੀ ਹੈ।
ਠੀਕ ਹੈ ਗੱਲ।
ਆਪਾਂ ਘਰ ਦੀ ਪਾਲੀ ਹੈ ਨਿੱਕੀ।
ਠੀਕ ਹੈ ਗੱਲ। ਤੇ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀ ਬਾਈ?
ਇਹਦੀ ਮਾਂ ਹਰਿਆਣੇ ਦੀ ਸੀ, ਉਹ ਵੱਧ ਦੁੱਧ ਵਾਲੀ ਸੀ, ਅਠਾਰਾਂ ਵੀਹ ਕਿੱਲੋ ਦੁੱਧ ਵਾਲੀ ਸੀਗੀ ਇਹ।
ਠੀਕ ਹੈ ਜੀ, ਠੀਕ ਹੈ ਗੱਲ। ਇਹ ਮੰਨ ਲਈਏ ਜੇ ਸੂਇਆਂ ਚ ਬਾਗੀ ਵੀ ਉੱਥੇ ਹੀ ਵਗ ਜੂ, ਉਹਦੇ ਬਰਾਬਰ ਬਰਾਬਰੀ ਕੇ ਲਈ ਕਰੀ ਬਾਈ ਐ ਨੂੰ ਥੋੜੀ ਜੀ।
ਵਗ ਜੂ।
ਇਹ ਇੱਥੋਂ ਮਾਰਦੀ ਕਰੀ ਕੈਮਰਾ ਜਦੋਂ ਪਰਲੇ ਬੰਨੇ ਜਾਊ। ਥਣ ਕਹਿ ਲਈਏ ਬਾਈ ਦੂਰੇ ਹੀ ਲੱਗਿਆ ਚਬਾਈ ਵਾਲਾ ਨਾ, ਠੋਸ ਚਬਾਈ ਵਾਲਾ। ਤੇ ਧਾਰਾਂ ਦਿਖਾ ਦਾਂਗੇ ਮਾਰ ਕੇ।
ਹਾਂਜੀ ਹਾਂਜੀ, ਧਾਰਾਂ ਦਿਖਾ।
ਹਾਂ, ਦੋ ਦੋ ਧਾਰਾਂ ਮਾਰ ਦੇ। ਲੈ ਸੱਜਣੋ ਚਬਾਈ ਕਰ ਸਕਦੇ ਹੋ ਚੈੱਕ ਇਹਦਾ। ਇਹ ਮੰਨ ਲਓ ਵੀ ਗਾਂ ਵਾਲਾ ਕੰਮ ਹੀ ਆ, ਫੁੱਲ ਠੋਸ ਚਬਾਈ ਦੀ ਆ ਗਈ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਬਸ ਬਾਈ ਜ਼ਿਆਦਾ ਥੱਲੇ ਨਾ ਖਰਾਬ ਕਰ।
ਤੇ ਆ ਚੱਕ ਕੱਲੀ ਕੱਲੀ ਧਾਰ ਵੀ ਕਰਾਤੀ ਬਾਈ ਨੇ ਚੈੱਕ, ਫੁੱਲ ਠੋਸ ਹੀ ਆ ਗਈ ਚਬਾਈ ਦੇ ਨਾਲ, ਐਨ ਪੋਲੀ ਆ ਗਈ, ਕਹਿੰਦੇ ਜਵਾਕ ਵੀ ਚੋਲੂਗਾ।
ਪੂਰੀ ਬਾਹਲੀ ਬੋਲੀ, ਬਾਹਲੀ ਬੋਲੀ ਹੈ ਜੀ।
ਠੀਕ ਆ ਗੱਲ। ਕਿੰਨੇ ਇਹਦਾ ਰੇਟ ਕੀ ਰਹੂਗਾ ਬਾਈ ਫਿਰ?
ਰੇਟ ਫੋਨ ਤੇ ਕਰ ਲਾਂਗੇ।
ਬਾਹਲੇ ਤਾਂ ਨਹੀਂ ਮੰਗਦਾ ਕਿਤੇ ਫੋਨ ਤੇ ਚਾਰ ਪੰਜ ਲੱਖ ਮੰਗ ਲਿਆ ਮੈਂ ਕਿਹਾ।
ਨਹੀਂ ਨਹੀਂ, ਬਾਹਲੇ ਨਹੀਂ ਮੰਗਦੇ। ਨਹੀਂ ਨਹੀਂ, ਇੰਨੇ ਨਹੀਂ ਮੰਗਦੇ।
ਠੀਕ ਹੈ ਗੱਲ ਆ। ਘਰ ਦੇ ਕਿਰਾਂ ਉਰਲੇ ਬੰਨੇ ਕਰਦੇ ਰੇਟ ਬਾਈ ਕਹਿੰਦਾ ਕੁਆਲਿਟੀ ਦੇ ਹਿਸਾਬ ਨਾਲ ਹੋਊਗਾ। ਤੇ ਦੁੱਲ ਝੋਟੀ ਆ ਗਈ, ਚਬਾਈ ਤੁਹਾਨੂੰ ਦਿਖਾਤੀ ਵੀ ਚਬਾਈ ਤਾਂ ਇਹਦਾ ਇਹ ਮੰਨ ਲਓ ਨਾ ਤੁਸੀਂ ਪੰਤਾਲੀ ਵਾਲਾ ਕੰਮ ਹੀ ਰਹੂਗਾ, ਜਿਵੇਂ ਕਹਿ ਲਈਏ ਭਾਦੋਂ ਵਾਲੇ ਮੀਂਹ 'ਚ ਪੰਤਾਲਾ ਚੱਲਦਾ ਹੁੰਦਾ, ਉਹ ਸਿਸਟਮ ਹੀ ਆ।
ਹਾਂਜੀ
ਤੇ ਬਾਕੀ ਥੱਲੋਂ ਜਿਵੇਂ ਇਹਦੀ ਕਹਿ ਲਈਏ ਜੇਰ ਪੈ ਜੂਗੀ ਤਾਂ ਥੱਲਿਓਂ ਸੋਹਣੀ ਬਣ ਜਾਂਦੀ ਆ, ਜਿਵੇਂ ਜਿਵੇਂ ਦੁੱਧ ਤੇ ਆ ਜਾਂਦੀ ਆ ਬਲ ਬੁਲ ਕੱਢ ਦਿੰਦੀ ਆ ਲੇਵੇ ਦੇ ਸਾਰੇ।
ਬਿਲਕੁਲ, ਜਮਾਂ ਐਨ ਟਾਈਟ ਕਰ ਲੈਂਦੀ ਹੈ ਲੇਵਾ।
ਠੀਕ ਆ ਗੱਲ। ਤੇ ਦੁੱਧ ਦਿੰਦੀ ਆ ਲੰਮਾ ਟਾਈਮ ਕਹਿ ਲਈਏ।
ਹਾਂਜੀ।
ਤੇ ਨੰਬਰ ਬੋਲ ਦਿਓ ਜੀ ਕਿਹੜਾ ਹੋਰ।
ਨੰਬਰ ਮੇਰਾ ਹੈਗਾ ਜੀ ਅਠਾਨਵੇਂ ਸੱਤ ਸਤਾਈ ਪੰਜਾਹ ਛੇ ਇਕਵੰਜਾ
ਹਾਂਜੀ, ਅਠਾਨਵੇਂ ਸੱਤ ਸੌ ਸਤਾਈ ਪੰਜਾਹ ਛੇ ਸੌ ਇਕਵੰਜਾ ਬਾਈ ਦਾ ਨੰਬਰ ਆ।
ਇਕਵੰਜਾ,
ਤੇ ਘਰ ਸੱਜਣੋਂ ਬਾਈ ਦਾ ਆ ਗਿਆ ਰਾਏਕੋਟ ਸ਼ਹਿਰ 'ਚ ਬੱਸ ਸਟੈਂਡ ਦੇ ਬਿਲਕੁਲ ਪਿਛਲੇ ਬੰਨੇ।
ਬੈਕ ਸਾਈਡ।
ਕਿਹੜਾ ਏਰੀਆ ਵੱਜਦਾ ਬਾਈ ਇਹ?
ਇਹ ਸੰਤੋਖ ਨਗਰ।
ਸੰਤੋਖ ਨਗਰ।
ਹਾਂਜੀ।
ਆ ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਨਾ ਕਹਿ ਲਿਆ ਤੋਹਫਾ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।